ਭਗਤ ਨਾਮਦੇਵ ਜੀਆਂ ਦੇ ਪਾਵਨ ਬਚਨਾਂ ਦੇ ਵਿੱਚੋਂ ਬਚਨ ਨੇ, ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਇਸ ਸ਼ਬਦ ਦੇ ਅੱਖਰੀ ਅਰਥ ਨੇ ਕਿ ਹਿੰਦੂ ਕਾਣਾ ਅੰਨਾ ਕਾਤੇ ਹੈ, ਕਿਉਂਕਿ ਹਿੰਦੂ ਨੂੰ ਇਹ ਸਮਝ ਨਹੀਂ ਹੈਗੀ ਕਿ ਪੱਥਰਾਂ ਦੇ ਵਿੱਚੋਂ ਕਦੇ ਰੱਬ ਨਹੀਂ ਮਿਲਦਾ ਹੁੰਦਾ, ਕਦੇ ਕਾਗਜ਼ੀ ਫੁੱਲਾਂ ਦੇ ਵਿੱਚੋਂ ਖੁਸ਼ਬੂ ਨਹੀਂ ਆਉਂਦੀ ਹੁੰਦੀ। ਉਹ ਪੱਥਰਾਂ ਨੂੰ ਹੀ ਪੂਜਾ ਕਰ ਰਿਹਾ, ਉਸ ਨੂੰ ਇਸ ਗੱਲ ਦਾ ਗਿਆਨ ਨਹੀਂ ਹੈ ਕਿ ਪੱਥਰਾਂ ਦੇ ਵਿੱਚੋਂ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੁਰਕੂ ਕਾਣਾ ਤੇ ਮੁਸਲਮਾਨ ਕਾਣਾ ਕਿਉਂ ਹੈ? ਉਸ ਨੂੰ ਪਤਾ ਹੈ ਕਿ ਅਕਾਲ ਪੁਰਖ ਪਰਮਾਤਮਾ ਹੈ, ਖੁਦਾ ਹੈ, ਹਿਰਦੇ ਦੇ ਵਿੱਚ ਵੱਸਦਾ ਹੈ, ਉਹ ਫੇਰ ਵੀ ਮਸੀਤਾਂ ਦੇ ਵਿੱਚ ਹੀ ਲੱਭਦਾ ਹੈ। ਉਸ ਨੂੰ ਗਿਆਨ ਤਾਂ ਹੈ, ਲੇਕਿਨ ਉਸ ਨੂੰ ਸੋਝੀ ਨਹੀਂ ਹੈ ਕਿ ਪਰਮਾਤਮਾ ਹਿਰਦੇ ਦੇ ਵਿੱਚ ਵੱਸਦਾ ਹੈ। ਉਹ ਮਸੀਤਾਂ ਦੇ ਵਿੱਚ ਹੀ ਲੱਭਦਾ ਫਿਰਦਾ ਹੈ ਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਮਸੀਤ ਦੇ ਵਿੱਚ ਹੀ ਵੱਸਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਵੱਢੀਐ ਹੱਥ ਦਲਾਲ ਕੈ। ਇਸ ਦਾ ਭਾਵ ਅਰਥ ਇਹ ਹੈ, ਜੋ ਪਰਮਾਤਮਾ ਦੇ ਕੰਮਾਂ ਦੇ ਵਿੱਚ ਵਿਘਨ ਪਾਉਂਦੇ ਨੇ ਉਹ ਦਲਾਲ ਹੈ। ਕਿਸੇ ਤੇ ਦੁੱਖ ਆ ਗਿਆ, ਕਿਸੇ ਨੂੰ ਕੋਈ ਮੁਸੀਬਤ ਪੈ ਗਈ, ਉਹ ਆਪਣੇ ਕਰਮਾਂ ਦਾ ਫਲ ਸੀ। ਹੁਣ ਸਾਧੂ ਸੰਤ ਆਪਣੇ ਆਪ ਨੂੰ ਰੱਬ ਦੇ ਸ਼ਰੀਕ ਕਹਾਉਣ ਵਾਲੇ ਕਹਿੰਦੇ ਅਸੀਂ ਕਰ ਸਕਦੇ ਹਾਂ, ਆਪਣੇ ਰੱਬ ਦੇ ਸ਼ਰੀਕ ਬਣ ਕੇ ਬੈਠ ਗਏ, ਉਸ ਅਕਾਲ ਪੁਰਖ ਪਰਮਾਤਮਾ ਦੇ ਸ਼ਰੀਕ ਬਣ ਕੇ ਬੈਠ ਗਏ। ਗੁਰੂ ਸਾਹਿਬ ਕਹਿੰਦੇ ਨੇ, ਵੱਢੀਐ ਹੱਥ ਦਲਾਲ ਕੈ, ਜੋ ਰੱਬ ਦੇ ਕੰਮਾਂ ਦੇ ਵਿੱਚ ਵਿਘਨ ਪਾਉਂਦਾ ਹੈ, ਚਾਹੇ ਉਹ ਕੋਈ ਵੀ ਹੈ, ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਸ ਦੇ ਹੱਥ ਕੱਟ ਦਿੱਤੇ ਜਾਂਦੇ ਨੇ। ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੇ ਨਾਮ ਦੇ ਨਾਲ ਜੋੜ ਕੇ ਰੱਬ ਦਾ ਸ਼ਰੀਕ ਬਣਾ ਲੈਣਾ, ਉਹ ਗਲਤ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪਾਵਨ ਬਚਨ, ਮਿਹਰਾਂ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ। ਸਾਈਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਲਈ ਵਰਤਿਆ ਗਿਆ ਹੈ। ਅਸੀਂ ਉਸ ਅਕਾਲ ਪੁਰਖ ਦੇ ਨਾਮ ਨੂੰ ਹੀ ਆਪਣੇ ਨਾਮ ਦੇ ਨਾਲ ਜੋੜ ਕੇ ਅਸੀਂ ਖੁਦ ਰੱਬ ਦੇ ਸ਼ਰੀਕ ਬਣ ਗਏ, ਉਸ ਅਕਾਲ ਪੁਰਖ ਦੇ ਸ਼ਰੀਕ ਬਣ ਗਏ। ਕਿਉਂਕਿ ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਨੇ, ਛੇਮਾ ਕਰੋ ਜੇ ਕਿਛ ਕੀਤਾ ਹੋਵੇ। ਕਹਿੰਦੇ ਜਿਹੜਾ ਆਪਣੇ ਆਪ ਨੂੰ ਗੁਰੂ ਕਹਾਉਂਦਾ ਹੈ ਨਾ, ਜਿਹੜਾ ਆਪਣੇ ਆਪ ਨੂੰ ਰੱਬ ਦਾ ਸ਼ਰੀਕ ਕਹਾਉਂਦਾ ਹੈ। ਛੇਵਾਂ ਕਰੋ, ਅਕਾਲ ਪੁਰਖ ਪਰਮਾਤਮਾ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪਾਣੀ, ਮਿੱਟੀ, ਆਕਾਸ਼, ਵਾਯੂ, ਪ੍ਰਿਥਵੀ, ਇਹਨਾਂ ਨੂੰ ਮਿਲਾ ਕੇ ਪੰਜ ਤੱਤਾਂ ਤੋਂ ਮਨੁੱਖਾ ਸਰੀਰ ਤਿਆਰ ਕੀਤਾ ਹੈ। ਕਹਿੰਦੇ ਛੇਵਾਂ ਕਰੋ, ਜੇ ਤੁਸੀਂ ਰੱਬ ਦੇ ਸ਼ਰੀਕ ਬਣਨਾ ਚਾਹੁੰਦੇ ਆ, ਆਪਣੇ ਆਪ ਨੂੰ ਕਹਾਉਂਦੇ ਆ ਰੱਬ ਦੇ ਸ਼ਰੀਕ, ਤਾਂ ਇਸ ਦੇ ਵਿੱਚ ਛੇਵਾਂ ਤੱਤ ਪਾਓ, ਤਾਂ ਹੀ ਤੁਸੀਂ ਪੂਰਨ ਗੁਰੂ ਕਹਾ ਸਕਦੇ ਹੋ, ਨਹੀਂ ਫਿਰ ਨਹੀਂ। ਦੂਸਰਾ ਸ਼ਬਦ ਦਰਬਾਰ। ਇਹ ਫਲਾਣੇ ਦਾ ਦਰਬਾਰ, ਇਹ ਢਮਕਾਣੇ ਦਾ ਦਰਬਾਰ, ਬੜੇ ਬੜੇ ਦਰਬਾਰ ਲਗਾਉਂਦੇ ਨੇ ਕਿ ਇਹ ਤੋਂ ਵੱਡਾ ਕੋਈ ਦਰਬਾਰ ਨਹੀਂ, ਕਿਉਂਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਸੱਚਾ ਤੇਰਾ ਦਰਬਾਰ ਸੱਚਾ ਤੁਧ ਤਖਤ। ਸਿਰਫ ਇੱਕ ਦਰਬਾਰ ਹੈ ਦੁਨੀਆ ਦੇ ਵਿੱਚ ਜਿਹੜਾ ਓਰੀਜਨਲ ਹੈ, ਜਿਹੜਾ ਪਿਓਰ ਹੈ, ਉਹ ਹੈ ਅਕਾਲ ਤਖਤ ਸਾਹਿਬ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ। ਬਾਕੀ ਡੁਪਲੀਕੇਟ ਕਾਪੀਆਂ ਨੇ। ਸੱਚਾ ਤੇਰਾ ਦਰਬਾਰ ਸਦਾ ਥਿਰ ਰਹਿਣ ਵਾਲਾ ਹੈ, ਤੇਰਾ ਦਰਬਾਰ ਸੱਚਾ ਤੁਧ ਤਖਤ, ਤੇਰਾ ਜਿਹੜਾ ਨਿਆਂ ਹੈ ਸੱਚਾ ਹੈ। ਉਹ ਅਮੀਰ ਦੇ ਲਈ ਵੀ ਉਹੀ ਹੈ ਤੇ ਗਰੀਬ ਦੇ ਲਈ ਵੀ ਉਹੀ ਹੈ। ਪਰ ਜਿਹੜੇ ਅੱਜ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਨੇ, ਜਦੋਂ ਸਾਡੇ ਪਰਿਵਾਰ ਦੇ ਵਿੱਚ ਕਿਸੇ ਸਿਆਣੇ ਦੀ ਡੈਥ ਹੋ ਜਾਂਦੀ ਹੈ ਜਾਂ ਕਿਸੇ ਬੱਚੇ ਦਾ ਅਸੀਂ ਖੁਸ਼ੀ ਮਨਾਉਂਦੇ ਹਾਂ, ਜਨਮ ਦਿਨ ਮਨਾਉਂਦੇ ਹਾਂ, ਤਾਂ ਸਾਡੇ ਪਰਿਵਾਰ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਇੱਕ ਸਤਿਗੁਰੂ ਨੇ ਜਿਹੜੇ ਉੱਠ ਕੇ ਜਦੇ ਚੱਲ ਕੇ ਸਾਡੇ ਘਰ ਆ ਜਾਂਦੇ ਨੇ। ਉਹਨਾਂ ਦੇ ਕੋਲ ਟਾਈਮ ਹੀ ਹੈ ਨਹੀਂ। ਹੋਰਾਂ ਦੇ ਕੋਲ ਜਿਹੜੇ ਜਿਹੜੇ ਦੇਹਧਾਰੀ ਗੁਰੂ ਬਣੀ ਬੈਠੇ ਨੇ, ਉਹਨਾਂ ਕੋਲ ਸਮਾਂ ਹੀ ਨਹੀਂ ਹੈ। ਪਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸੱਚਾ ਤੁਧ ਤਖਤ ਸੱਚਾ ਤੇਰਾ ਦਰਬਾਰ, ਕਿਉਂਕਿ ਜਿਹੜੀ ਓਰੀਜਨਲ ਕਾਪੀ ਆ ਉਹ ਦਰਬਾਰ ਸਾਹਿਬ ਹੈ ਜੋ ਸ੍ਰੀ ਅੰਮ੍ਰਿਤਸਰ ਦੇ ਵਿੱਚ ਹੈ। ਬਾਕੀ ਡੁਪਲੀਕੇਟ ਕਾਪੀਆਂ ਨੇ, ਉਹਨਾਂ ਦੀ ਇਸ ਸੰਸਾਰ ਦੇ ਵਿੱਚ ਤਾਂ ਕਦਰ ਹੋ ਸਕਦੀ ਹੈ, ਪਰ ਉਸ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਉਹਨਾਂ ਦੀ ਵੈਲਿਊ ਜ਼ੀਰੋ ਹੈ, ਉਹਨਾਂ ਦੀ ਕੋਈ ਕਦਰ ਨਹੀਂ ਹੈ। ਉਦਾਹਰਨ ਦੇ ਤੌਰ ਤੇ ਅਗਰ ਅਸੀਂ ਕਿਸੇ ਸਰਕਾਰੀ ਅਦਾਰੇ ਦੇ ਵਿੱਚ ਪਾਸਪੋਰਟ ਬਣਵਾਉਣ ਜਾਣਾ ਹੈ ਜਾਂ ਬੱਚਿਆਂ ਦੀ ਗ੍ਰੈਜੂਏਸ਼ਨ ਕਰਾਉਣੀ ਹੈ ਜਾਂ ਕੋਈ ਸਰਟੀਫਿਕੇਟ ਵਗੈਰਾ ਬਣਵਾਉਣਾ ਹੈ, ਅਗਰ ਅਸੀਂ ਉੱਥੇ ਕਾਪੀਆਂ ਲੈ ਕੇ ਜਾਈਏ, ਕਾਪੀਆਂ ਦੀ ਕੋਈ ਵੈਲਿਊ ਨਹੀਂ ਹੈ ਜਿੰਨਾ ਚਿਰ ਤੁਹਾਡੇ ਕੋਲ ਓਰੀਜਨਲ ਕਾਪੀ ਨਹੀਂ ਹੈਗੀ।
ਕਿਉਂਕਿ ਉਹ ਕਹਿਣਗੇ ਓਰੀਜਨਲ ਕਾਪੀ ਨਾਲ ਲੈ ਕੇ ਆਓ। ਇਸੇ ਤਰ੍ਹਾਂ ਅਗਰ ਤੁਸੀਂ ਸੱਚੇ ਦਰਬਾਰ ਨੂੰ ਸੱਚਾ ਦਰਬਾਰ ਨਹੀਂ ਮੰਨਦੇ, ਉੱਥੇ ਜਾ ਕੇ ਸਿਰ ਨਹੀਂ ਝੁਕਾਉਂਦੇ, ਉਸ ਅਕਾਲ ਪੁਰਖ ਪਰਮਾਤਮਾ ਦੇ ਸਦਾ ਥਿਰ ਰਹਿਣ ਵਾਲੇ ਦੇ ਨਿਆਂ ਨੂੰ ਨਿਆਂ ਨਹੀਂ ਮੰਨਦੇ, ਤਾਂ ਇਸ ਸੰਸਾਰ ਦੇ ਵਿੱਚ ਤੁਹਾਡੀ ਕੋਈ ਵੈਲਿਊ ਨਹੀਂ ਹੈ। ਕਿਉਂਕਿ ਸੱਚਾ ਉਹੀ ਦਰਬਾਰ ਹੈ। ਜਿਵੇਂ ਓਰੀਜਨਲ ਕਾਪੀ ਤੋਂ ਬਿਨਾਂ ਤੁਹਾਡਾ ਕੋਈ ਸਰਕਾਰੀ ਕੰਮ ਨਹੀਂ ਬਣ ਸਕਦਾ, ਉਸੇ ਤਰ੍ਹਾਂ ਅੰਤ ਸਮੇਂ ਜਿਤਨਾ ਸਮਾਂ ਤੁਹਾਡੇ ਕੋਲ ਸੱਚਾ ਨਾਮ ਧਨ ਇਕੱਠਾ ਕੀਤਾ ਨਹੀਂ ਹੋਇਆ ਤੇ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਤੁਸੀਂ ਪ੍ਰਵਾਨ ਨਹੀਂ ਹੋ ਸਕਦੇ। ਇਸ ਦੇ ਲਈ ਸਾਨੂੰ ਇੱਕ ਅਕਾਲ ਪੁਰਖ ਪਰਮਾਤਮਾ ਦੇ ਚਰਨੀ ਲੱਗਣਾ ਚਾਹੀਦਾ ਹੈ। ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਅਸਲੀ ਦਰਬਾਰ, ਅਸਲੀ ਰੱਬ ਦਾ ਘਰ ਉਹ ਕਿੱਥੇ ਹੈ, ਕਿੱਥੇ ਜਾ ਕੇ ਸਾਡੀ ਰੂਹ ਨੂੰ ਸਕੂਨ ਮਿਲ ਸਕਦਾ ਹੈ, ਕਿੱਥੇ ਜਾ ਕੇ ਅਸੀਂ ਚੈਨ ਦੇ ਨਾਲ, ਆਰਾਮਦਾਰੀ ਦੇ ਨਾਲ ਬੈਠ ਕੇ ਆਪਣਾ ਥੋੜਾ ਬਹੁਤਾ ਸਮਾਂ ਜਿਹੜਾ ਬਤੀਤ ਕਰ ਸਕਦੇ ਹਾਂ। ਇਹ ਸਾਨੂੰ ਡਿਸਾਈਡ ਕਰਨਾ ਪੈਣਾ ਹੈ। ਜਿਹੜਾ ਸਾਡੀ ਹਰ ਇੱਕ ਸਮੇਂ ਸਾਡੀ ਅਰਦਾਸ ਕਬੂਲ ਕਰਦਾ ਹੈ, ਸਾਨੂੰ ਮਿਲਣ ਦੇ ਲਈ ਤਤਪਰ ਰਹਿੰਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਚਾਹੇ ਰਾਤ ਰਾਤ ਦੇ ਬਾਰਾਂ ਵਜੇ ਜਗਾ ਲਓ, ਕਦੇ ਨਹੀਂ ਕਹਿਣਗੇ ਕਿ ਸਾਨੂੰ ਕਿਉਂ ਜਗਾਇਆ ਹੈ। ਪਰ ਜਿਹੜੇ ਦੇਹਧਾਰੀ ਨੇ ਉਹਨਾਂ ਨੂੰ ਕਦੇ ਜਗਾ ਕੇ ਦੇਖ ਲਿਓ, ਉਹ ਮਾਰਨੇ ਮਰਾਉਣ ਤੱਕ ਆ ਜਾਣਗੇ ਕਿ ਸਾਨੂੰ ਕਿਉਂ ਪਰੇਸ਼ਾਨ ਕਰਦੇ ਹੋ। ਜਿਹੜਾ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਸੀ, ਤਾਂ ਮੈਂ ਇਹੀ ਸੋਚਦਾ ਸੀ ਕਿ ਜੋ ਇਸਲਾਮ ਧਰਮ ਹੈ ਉਹ ਸਭ ਤੋਂ ਵੱਡਾ ਹੈ। ਇੱਕ ਦਿਨ ਦੇ ਵਿੱਚ ਖੁਦਾ ਦੇ ਅੱਗੇ, ਪਰਵਰਦਗਾਰ ਦੇ ਅੱਗੇ ਲੱਖਾਂ ਸਿਰ ਝੁਕਦਾ ਹੈ। ਮੈਂ ਸਮਝਦਾ ਸੀ ਕਿ ਬਹੁਤ ਵੱਡਾ ਧਰਮ ਹੈ ਜੋ ਇੱਕ ਦਿਨ ਦੇ ਵਿੱਚ ਲੱਖਾਂ ਸਜਦੇ ਖੁਦਾ ਨੂੰ ਕਰਦੇ ਨੇ। ਇਹ ਮੇਰੇ ਮਨ ਦਾ ਵਹਿਮ ਸੀ। ਪਰ ਜਦੋਂ ਸਤਿਗੁਰਾਂ ਨੇ ਮੈਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਬੁਲਾਇਆ, ਕਿਰਪਾ ਕੀਤੀ, ਤਾਂ ਉੱਥੇ ਜਾ ਕੇ ਵੇਖਿਆ ਕਿ ਇੱਕ ਸਕਿੰਟ ਦੇ ਵਿੱਚ ਲੱਖਾਂ ਲੋਕੀ ਇੱਕ ਇੱਕ ਸਕਿੰਟ ਦੇ ਵਿੱਚ ਨਮਸਕਾਰਾਂ ਕਰਦੇ ਨੇ, ਕਿਉਂਕਿ ਉੱਥੇ ਆਪ ਨਰਾਇਣ ਕਲਾਧਾਰ ਜਗ ਮੈਂ ਪਰਬਰੇ, ਉੱਥੇ ਆਪ ਪਰਮੇਸ਼ਰ ਵਸਦਾ ਹੈ, ਆਪ ਅੱਲਾ ਵਸਦਾ ਹੈ। ਪਹਿਲੇ ਨੰਬਰ ਤੇ ਮੈਂ ਇਸਲਾਮ ਨੂੰ ਰੱਖਦਾ ਸੀ ਤੇ ਦੂਸਰੇ ਨੰਬਰ ਉੱਤੇ ਸਿੱਖ ਧਰਮ ਨੂੰ ਰੱਖਦਾ ਸੀ, ਕਿਉਂਕਿ ਇਸਲਾਮ ਵੱਡਾ ਹੈ। ਪਰ ਜਦੋਂ ਸਤਿਗੁਰਾਂ ਨੇ ਕਿਰਪਾ ਕੀਤੀ, ਮੈਨੂੰ ਹੋਰ ਅੱਗੇ ਭੇਜੇ, ਪੀਜੀਆਈ ਭੇਜਿਆ।
ਸਾਡੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਨੂੰ ਕੈਂਸਰ ਦੀ ਪ੍ਰੋਬਲਮ ਹੋ ਗਈ, ਕੈਂਸਰ ਹੋ ਗਿਆ। ਘਰਦਿਆਂ ਦੇ ਕਹਿਣ ਤੇ ਮੈਨੂੰ ਉਸ ਦੇ ਨਾਲ ਜਾਣਾ ਪਿਆ। ਜਦੋਂ ਪੀਜੀਆਈ ਜਾ ਕੇ ਵੇਖਿਆ, ਜਿਹੜਾ ਕੈਂਸਰ ਦਾ ਡਿਪਾਰਟਮੈਂਟ ਸੀ ਪੀਜੀਆਈ ਦੇ ਵਿੱਚ, ਉੱਥੇ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਸੀ। ਇੰਨਾ ਠਾਠਾਂ ਮਾਰਦਾ ਇਕੱਠ ਮੈਂ ਸ਼੍ਰੀ ਦਰਬਾਰ ਸਾਹਿਬ ਹੀ ਨਹੀਂ ਸੀ ਦੇਖਿਆ। ਜਦੋਂ ਪੀਜੀਆਈ ਦੇ ਵਿੱਚ ਐਂਟਰੀ ਹੋਈ, ਇੰਨਾ ਇਕੱਠ ਵੇਖਿਆ, ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਬਾਬਾ ਫਰੀਦ ਸਾਹਿਬ ਦਾ ਸ਼ਲੋਕ ਯਾਦ ਆ ਗਿਆ, ਫਰੀਦਾ ਉੱਚੇ ਚੜ੍ਹ ਕੇ ਵੇਖਿਆ ਤਾਂ ਘਰ ਘਰ ਰਿਹਾ ਅੱਗ। ਅਸੀਂ ਤਾਂ ਸਮਝਦੇ ਸੀ ਕਿ ਸਾਡੇ ਘਰ ਦੇ ਵਿੱਚ ਸਿਰਫ ਕੈਂਸਰ ਦੀ ਪ੍ਰੋਬਲਮ ਹੋਈ ਹੈ, ਪਰ ਜਦ ਉੱਥੇ ਜਾ ਕੇ ਵੇਖਿਆ ਤਾਂ ਘਰ ਘਰ ਇਹ ਅੱਗ, ਤਾਂ ਘਰ ਘਰ ਦੇ ਵਿੱਚ ਇਹੋ ਅੱਗ ਲੱਗੀ ਹੋਈ ਸੀ। ਵੇਖਿਆ, ਅੱਖਾਂ ਦੇ ਵਿੱਚ ਹੰਝੂ ਆਏ ਤੇ ਸਤਿਗੁਰਾਂ ਨੂੰ ਬੇਨਤੀ ਕੀਤੀ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ, ਇੱਥੇ ਤਾਂ ਬਹੁਤ ਹੀ ਬੜਾ ਭਾਣਾ ਵਰਤਿਆ ਹੋਇਆ ਹੈ, ਇਹ ਮੇਰੇ ਤੋਂ ਨਹੀਂ ਵੇਖ ਹੁੰਦਾ, ਕਿਉਂਕਿ ਉਹ ਮੇਰੀ ਜ਼ਿੰਦਗੀ ਦਾ ਪਹਿਲੀ ਵਾਰੀ ਪੀਜੀਆਈ ਜਾਣਾ ਸੀ। ਕਿਉਂਕਿ ਰੱਬ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਕਿਰਪਾ ਦੇ ਨਾਲ ਅਸੀਂ ਕਦੇ ਪੀਜੀਆਈ ਦਾ ਅੱਗੇ ਤੋਂ ਤਾਂ ਨਿਕਲੇ ਸੀ ਕਈ ਵਾਰ, ਪਰ ਕਦੇ ਅੰਦਰ ਐਂਟਰੀ ਨਹੀਂ ਸੀ ਕੀਤੀ, ਅੰਦਰ ਨਹੀਂ ਸੀ ਗਏ। ਅੱਖਾਂ ਦੇ ਵਿੱਚ ਹੰਝੂ ਆ ਗਏ, ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ, ਏਡਾ ਵੱਡਾ ਕਹਿਰ, ਕਿੱਥੇ ਇੱਕ ਮਿੰਟ ਦੇ ਵਿੱਚ ਕਰੋੜਾਂ ਕਰੋੜਾਂ ਤੈਨੂੰ ਨਮਸਕਾਰਾਂ ਹੋ ਰਹੀਆਂ ਨੇ ਤੇ ਉਹ ਤੋਂ ਜ਼ਿਆਦਾ ਤਾਂ ਇਕੱਠ ਇੱਥੇ ਆ, ਇੱਥੇ ਪੈਰ ਰੱਖਣ ਵਾਸਤੇ ਵੀ ਜਗ੍ਹਾ ਨਹੀਂ ਹੈ। ਦਿਲ ਦੇ ਵਿੱਚ ਦਿਲ ਰੋਣ ਲੱਗ ਪਿਆ, ਅੱਖਾਂ ਦੇ ਵਿੱਚ ਹੰਝੂ ਆ ਗਏ। ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ, ਇਹ ਐਡਾ ਵੱਡਾ ਕਹਿਰ ਇੱਥੇ ਕਿਉਂ ਵਾਪਰਿਆ ਹੈ? ਸਤਿਗੁਰਾਂ ਨੂੰ ਕਿਰਪਾ ਕੀਤੀ, ਸਤਿਗੁਰੂ ਮਿਹਰ ਕਰੋ, ਇਹਨਾਂ ਲੋਕਾਂ ਦਾ ਉਧਾਰ ਕਰੋ। ਉਹ ਦ੍ਰਿਸ਼ ਮੈਥੋਂ ਨਹੀਂ ਵੇਖਿਆ ਗਿਆ ਤੇ ਹੁਣ ਮੈਂ ਪਹਿਲੇ ਨੰਬਰ ਤੇ ਪੀਜੀਆਈ ਨੂੰ ਮੰਨਦਾ ਹਾਂ ਕਿ ਜਿੰਨਾ ਇਕੱਠ ਪੀਜੀਆਈ ਦੇ ਵਿੱਚ ਹੈ, ਓਨਾ ਇਕੱਠ ਸ਼੍ਰੀ ਦਰਬਾਰ ਸਾਹਿਬ ਵੀ ਨਹੀਂ ਹੈ। ਇਸਲਾਮ ਤੀਸਰੇ ਨੰਬਰ ਤੇ ਰੱਖਦਾ ਹਾਂ, ਕਿਉਂਕਿ ਇਸਲਾਮ ਦੇ ਇਸਲਾਮ ਦੇ ਵਿੱਚ ਬਹੁਤ ਸਾਰੀਆਂ ਨਮਸਕਾਰਾਂ ਇੱਕ ਦਿਨ ਦੇ ਵਿੱਚ ਹੁੰਦੀਆਂ ਨੇ, ਲੱਖਾਂ ਬੇਹਿਸਾਬ ਦੇ ਨਾਲ। ਦੂਸਰੇ ਨੰਬਰ ਤੇ ਸ਼੍ਰੀ ਦਰਬਾਰ ਸਾਹਿਬ ਦੇ ਪਹਿਲੇ ਨੰਬਰ ਤੇ ਮੈਂ ਪੀਜੀਆਈ ਨੂੰ ਰੱਖਦਾ, ਕਿਉਂਕਿ ਪੀਜੀਆਈ ਦੇ ਵਿੱਚ ਇੰਨਾ ਇਕੱਠ, ਇੰਨੇ ਲੋਕ ਬਿਮਾਰੀਆਂ ਦੇ ਨਾਲ, ਇੰਨੀ ਅੱਗ ਘਰ ਘਰ ਦੇ ਵਿੱਚ ਲੱਗੀ ਹੋਈ ਹੈ ਕਿ ਜਿਸ ਦਾ ਹਿਸਾਬ ਨਹੀਂ ਹੈ।
ਸਤਿਗੁਰਾਂ ਨੂੰ ਬੇਨਤੀ ਕੀਤੀ ਜਦੋਂ ਪੀਜੀਆਈ ਪਹੁੰਚੇ, ਰਾਤ ਹੀ ਘਰ, ਰਾਤ ਨੂੰ ਜਦੋਂ ਘਰ ਆਏ ਤਾਂ ਨੀਂਦ ਨਾ ਪਈ। ਮਨ ਪੀਜੀਆਈ ਦੇ ਵਿੱਚ ਘੁੰਮ ਰਿਹਾ, ਬਾਰ-ਬਾਰ ਇੱਕੋ ਅਰਦਾਸ ਸਤਿਗੁਰਾਂ ਨੂੰ ਕਿ ਮਿਹਰ ਕਰੋ ਦਾਤਾ, ਮਿਹਰ ਕਰੋ। ਅੰਮ੍ਰਿਤ ਵੇਲਾ ਹੋਇਆ ਤੇ ਗੁਰੂ ਰਾਮਦਾਸ ਪਾਤਸ਼ਾਹ ਦਾਸ ਦੇ ਗ੍ਰਹਿ ਵਿਖੇ ਆਏ, ਕਿਉਂਕਿ ਜਦੋਂ ਵੀ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਸਤਿਗੁਰਾਂ ਨੂੰ ਸਿਰਫ ਇੱਕੋ ਬੇਨਤੀ ਕਰੀਦੀ ਹੈ, ਮਹਾਰਾਜ ਸਾਡੇ ਘਰੇ ਵੀ ਆਓ, ਸਾਡੇ ਘਰੇ ਵੀ ਆਓ। ਇੱਕੋ ਅਰਦਾਸ ਸਤਿਗੁਰਾਂ ਨੂੰ। ਤੇ ਗੁਰੂ ਰਾਮਦਾਸ ਪਾਤਸ਼ਾਹ ਦਾਸ ਦੇ ਗ੍ਰਹਿ ਵਿਖੇ ਆਏ, ਦਾਸ ਨੂੰ ਆਪਣੇ ਛਾਤੀ ਦੇ ਨਾਲ ਲਗਾਇਆ ਤੇ ਉਹਨਾਂ ਨੇ ਕਿਹਾ, ਕਹਿੰਦੇ ਇਹ ਉਹ ਲੋਕ ਨੇ ਜਿਹੜੇ ਰੱਬ ਨੂੰ ਤਾਂ ਮੰਨਦੇ ਨੇ ਪਰ ਰੱਬ ਤੇ ਵਿਸ਼ਵਾਸ ਨਹੀਂ ਹੈ, ਜਿਹੜੇ ਪਾਪ ਤਾਂ ਕਰਦੇ ਨੇ, ਵਿਕਾਰਾਂ ਦੇ ਵਿੱਚ ਡਿੱਗੇ ਹੋਏ ਤਾਂ ਹੈ, ਪਰ ਜਿਨ੍ਹਾਂ ਨੂੰ ਪਰਮਾਤਮਾ ਦਾ ਡਰ ਨਹੀਂ ਹੈ। ਇਹ ਆਪਣੇ ਪਾਪ ਕਰਮ ਕਰਕੇ ਵੀ ਦੋਸ਼ ਰੱਬ ਨੂੰ ਦਿੰਦੇ ਨੇ ਕਿ ਤੈਂ ਕਿਉਂ ਦਿੱਤਾ, ਪਰ ਇਹਨਾਂ ਨੂੰ ਕਹਿੰਦੇ ਆਪਣਾ ਕੀਤਾ ਯਾਦ ਨਹੀਂ ਹੈ। ਜੋ ਸਾਡੀ ਸ਼ਰਨ ਦੇ ਵਿੱਚ ਆਉਂਦਾ ਹੈ, ਜੋ ਸ੍ਰੀ ਦਰਬਾਰ ਸਾਹਿਬ ਆ ਕੇ ਜਾ ਕੇ ਨਮਸਕਾਰ ਕਰਦਾ ਹੈ, ਸ਼ਰਧਾ ਦੇ ਨਾਲ ਜਾਂਦਾ ਹੈ, ਕਹਿੰਦੇ ਸਤਿਗੁਰਾਂ ਨੇ ਉਸ ਨੂੰ, ਗੁਰੂ ਨਾਨਕ ਸਾਹਿਬ ਨੇ ਉਸ ਨੂੰ ਰੋਗ ਰਹਿਤ ਕਰ ਦਿੱਤਾ ਹੈ। ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਕਹਿੰਦੇ ਜਿਵੇਂ ਉਹ ਆਪ ਰੋਗ ਤੋਂ ਰਹਿਤ ਹੈ, ਉਸੇ ਤਰ੍ਹਾਂ ਉਸ ਦਾ ਭਾਣਾ ਭਾਣੇ ਨੂੰ ਮੰਨਣ ਵਾਲਾ ਵੀ ਰੋਗ ਰਹਿਤ ਕਰ ਦਿੰਦਾ ਹੈ। ਕਹਿੰਦੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕਿੰਨੇ ਚਮਤਕਾਰ ਹੁੰਦੇ ਨੇ। ਗੁਰੂ ਰਾਮਦਾਸ ਪਾਤਸ਼ਾਹ ਨੇ ਦਾਸ ਦੇ ਨਾਲ ਜੋ ਬਚਨ ਕੀਤੇ, ਅੱਜ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਕਿਉਂਕਿ ਦਰਬਾਰ ਇੱਕੋ ਹੀ ਹੈ, ਇੱਕੋ ਦਰਬਾਰ ਤੋਂ ਬਿਨਾਂ ਕਦੇ ਸੀਸ ਨਹੀਂ ਝੁਕਾਉਣਾ ਚਾਹੀਦਾ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਜੋ ਬਿਨਾਂ ਸਾਡੇ ਸਾਨੂੰ ਇੱਕ ਵਾਰੀ ਸੱਦਣ ਤੇ ਸਾਡੇ ਘਰੇ ਆ ਜਾਂਦੇ ਨੇ। ਸਤਿਗੁਰੂ ਸਿਰਫ ਪਿਆਰ ਦੇਖਦੇ ਨੇ, ਨਿਮਰਤਾ ਦੇਖਦੇ ਨੇ। ਸਤਿਗੁਰਾਂ ਨੇ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਫਰਮਾਨ ਕੀਤਾ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਕਹਿੰਦੇ ਜਦੋਂ ਇਹ ਪਰਮਾਤਮਾ ਨੂੰ ਭੁੱਲ ਗਏ, ਆਪਣੇ ਕਰਮ ਆਪਣੇ ਕੀਤੇ ਤੇ ਦੋਸ਼ ਪਰਮਾਤਮਾ ਨੂੰ ਦਿੱਤਾ, ਤਾਂ ਜਿਹਦੇ ਕਰਕੇ ਇਹਨਾਂ ਨੂੰ ਉਹ ਰੋਗ ਲੱਗਿਆ ਜਿਸ ਦਾ ਇਲਾਜ ਨਹੀਂ ਹੋ ਸਕਦਾ। ਜਿਵੇਂ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਨੇ, ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਇ ਜਿਉ ਪੱਕਾ ਰੋਗੀ ਬਿਲ ਲਾਏ। ਕਹਿੰਦੇ ਉਹ ਰੋਗ ਲੱਗ ਜਾਂਦਾ ਹੈ ਜਿਹੜਾ ਕੋਹੜ ਦੇ ਰੋਗ ਵਾਲਾ ਬੰਦਾ ਜਿਵੇਂ ਬਿਲਕਦਾ ਹੈ ਨਾ, ਕਹਿੰਦੇ ਉਹ ਰੋਗ ਲੱਗ ਗਿਆ ਇਹਨਾਂ ਨੂੰ, ਜਿਨ੍ਹਾਂ ਨੇ ਦੋਸ਼ ਉਸ ਅਕਾਲ ਪੁਰਖ ਪਰਮਾਤਮਾ ਨੂੰ ਦਿੱਤਾ। ਕੀਤਾ ਕਰਾਇਆ ਇਹਨਾਂ ਦਾ ਆਪਣਾ ਹੈ, ਪਰ ਦੋਸ਼ ਹੈ ਜਿਹੜਾ ਉਹ ਰੱਬ ਨੂੰ ਦਿੰਦੇ ਨੇ ਕਿ ਰੱਬ ਨੇ ਸਾਡੇ ਨਾਲ ਆਹ ਮਾੜੀ ਕੀਤੀ, ਆਹ ਮਾੜੀ ਕੀਤੀ।
ਕੌਤਕ ਕੋੜ ਤਮਾਸਿਆਂ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰ ਉਜੜ ਸੋਈ ਥਾਉ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਕਹਿੰਦੇ ਪਰਮਾਤਮਾ ਦੇ ਅਨੇਕਾਂ ਕੌਤਕ ਵੇਖ ਕੇ ਵੀ ਚਿਤ ਨ ਆਵਸ ਨਾਉ, ਕਹਿੰਦੇ ਜੇ ਪਰਮਾਤਮਾ ਦਾ ਨਾਮ ਚੇਤੇ ਨਹੀਂ ਨਾ ਆਉਂਦਾ, ਨਾਨਕ ਕੋੜੀ ਨਰਕ ਬਰਾਬਰੇ, ਕਹਿੰਦੇ ਇਹ ਨਾਨਕ ਉਸ ਨੂੰ ਕੋੜੀ ਦੇ ਰੋਗ ਵਾਲਾ ਸਮਝੋ, ਨਰਕ ਬਰਾਬਰੇ ਤੇ ਉਹ ਕਹਿੰਦੇ ਨਰਕਾਂ ਦੇ ਵਿੱਚ ਜ਼ਿੰਦਗੀ ਭੁਗਤ ਰਿਹਾ ਹੈ ਆਪਣੀ, ਇਉਂ ਬਤੀਤ ਹੋ ਰਿਹਾ ਹੈ। ਕਹਿੰਦੇ ਉਹ ਉੱਜੜ ਸੋਈ ਥਾਉ, ਉਸ ਦੇ ਲਈ ਸਾਰੀਆਂ ਜਗ੍ਹਾ ਉਜਾੜ ਨੇ। ਕਿਹਨਾਂ ਦੀ ਕੌਤਕ ਕੋੜ ਤਮਾਸ਼ਿਆਂ, ਜਿਹੜੇ ਪਰਮਾਤਮਾ ਦੇ ਕੌਤਕ ਨੂੰ ਵੇਖ ਕੇ ਇਹ ਨਹੀਂ ਅੰਦਾਜ਼ਾ ਲਾ ਸਕਦੇ ਕਿ ਅਸਲੀ ਦਰਬਾਰ ਹੈ ਕਿਹੜਾ। ਚਿਤ ਨ ਆਵਸ ਨਾਉ, ਕਹਿੰਦੇ ਪਰਮਾਤਮਾ ਦਾ ਨਾਮ ਚੇਤੇ ਨਹੀਂ ਆਉਂਦਾ। ਨਾਨਕ ਕੋੜੀ ਨਰਕ ਬਰਾਬਰ ਉੱਜੜ ਸੋਈ ਥਾਉ, ਕਹਿੰਦੇ ਪਰ ਜੇ ਜਿਨ੍ਹਾਂ ਦੀ ਉਹ ਪੂਜਾ ਕਰਦੇ ਨੇ, ਜਿਨ੍ਹਾਂ ਨੇ ਦਰਬਾਰ ਬਣਾਈ ਬੈਠੇ ਨੇ, ਕਹਿੰਦੇ ਉਹ ਆਪ ਤਾਂ ਉਜਾੜ 'ਚ ਹੈ ਹੀ, ਤੇ ਜਿਹੜੇ ਉਸ ਨੂੰ ਮੰਨਦੇ ਨੇ, ਜਿਹੜੇ ਉਸ ਨੂੰ ਪੂਜਦੇ ਨੇ, ਉਹਨਾਂ ਦੇ ਘਰ 'ਚ ਵੀ ਉਜਾੜ ਉਜਾੜ ਹੀ ਉਜਾੜ ਕਰ ਦਿੰਦੇ ਨੇ, ਉਹਨਾਂ ਦੇ ਘਰ 'ਚ ਵੀ ਏਕਤਾ ਨਹੀਂ ਬਣਨ ਦਿੰਦੇ। ਇਹ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਮੈਂ ਨਹੀਂ ਕਹਿ ਰਿਹਾ। ਨਾਨਕ ਕੋੜੀ ਨਰਕ ਬਰਾਬਰ ਉੱਜੜ ਸੋਈ ਥਾਉ, ਕਹਿੰਦੇ ਜਿਹੋ ਜਿਹਾ ਆਪ ਹੈ ਉਹੋ ਜਿਹਾ ਉਹ ਉਹਨਾਂ ਨੂੰ ਬਣਾ ਦਿੰਦਾ ਹੈ। ਉਹ ਜਿਹੋ ਜਿਹਾ ਗੁਰੂ ਹੋਏਗਾ ਉਹੋ ਜਿਹੇ ਚੇਲੇ, ਉਹੋ ਜਿਹੀ ਉਹਦੀ ਪੂਜਾ ਕਰਨ ਵਾਲੇ ਬਣ ਜਾਂਦੇ ਨੇ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਮਾਏ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ, ਕਹਿੰਦੇ ਉਸ ਗੁਰੂ ਦੀ ਮਾਂ ਨੂੰ ਮੁੰਨ ਦਿੱਤਾ ਜਾਵੇ, ਕੇਸ ਕੱਟ ਦਿੱਤੇ ਜਾਣ। ਜਾਤੇ ਭਰਮ ਨਾ ਜਾਏ, ਜਿਸ ਦੇ ਮਨ ਦੇ ਵਿੱਚ ਭੁਲੇਖਾ ਹੈ ਕਿ ਅਸਲੀ ਦਰਬਾਰ ਹੈ ਕਿਹੜਾ, ਕਿਹੜਾ ਹੈ ਦਰਬਾਰ ਜਿੱਥੇ ਜਾ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਮਨ ਨੂੰ ਸਕੂਨ ਮਿਲਦਾ ਹੈ। ਆਪ ਡੂਬੇ ਚਉ ਬੇਦਮੈ ਚੇਲੇ ਦੀਏ ਬਹਾਏ, ਕਹਿੰਦੇ ਗੁਰੂ ਬਣਨੇ ਵਾਲਾ ਆਪ ਵੀ ਡੁੱਬ ਜਾਂਦਾ ਹੈ ਤੇ ਉਹਦੇ ਚੇਲੇ ਚੇਲਿਆਂ ਨੂੰ ਵੀ ਆਪਣੇ ਨੂੰ ਡੁਬੋ ਲੈਂਦਾ ਹੈ। ਆਪ ਡੁੱਬੇ ਚਉ ਬੇਦਮੈ ਚੇਲੇ ਦੀਏ ਬਹਾਏ, ਕਹਿੰਦੇ ਉਹਦੇ ਚੇਲੇ ਵੀ ਜਿਹੋ ਜਿਹੇ ਜਿਹੋ ਜਿਹਾ ਗੁਰੂ ਹੋਏਗਾ, ਜੇ ਗੁਰੂ ਉਜਾੜ ਦੇ ਵਿੱਚ ਰਹਿ ਰਿਹਾ ਹੈ ਤਾਂ ਜਿੱਥੇ ਉਸ ਦਾ ਚੇਲਾ ਰਹਿੰਦਾ ਹੈ, ਉਸ ਦੀ ਪੂਜਾ ਕਰਨ ਵਾਲੇ ਰਹਿੰਦੇ ਨੇ, ਉਹ ਵੀ ਉਜਾੜ ਹੀ ਬਣ ਜਾਏਗਾ। ਨਾਨਕ ਕੋੜੀ ਨਰਕ ਬਰਾਬਰ ਉੱਜੜ ਸੋਈ ਥਾਉ, ਕਹਿੰਦੇ ਉਹ ਵੀ ਜਗ੍ਹਾ ਉਜੜੀ ਹੋਈ ਸਮਝੋ ਜਿਸ ਹਿਰਦੇ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਨਹੀਂ ਵਸਦਾ।